ਹਲੋ ਸਹਿਮਾ ਕਰਦੁਨਾ ਮਰਸਲੇ ਦਾ ਬਬਾ ਜੀ ਉਧਰ ਦੇਖੋ ਰਾਜ ਅਭਿਵਰਣ ਕਰਾ ਲਾ ਜੇ ਤੁਹਾਡੇ ਮੁਲਾਜ਼ਮ ਬੰਦੇ ਆ ਜਦੋਂ ਤੁਸੀਂ ਪਹਿਲਾਂ ਗੱਲ ਤੇ ਕਰ ਲੋ ਹਲੋ ਅਵ ਡਾਡੀ ਜੀ ਤੇ ਆ ਚਲੋ ਭਰਾ ਬੋਣ ਤੁਸੀਂ ਮੇਰੇ ਮੋਟਰਸਾਈਕਲ ਦਾ ਕੀਤਾ ਫੜਾਇਆ ਤੁਸੀਂ ਕਿਸ ਨੂੰ ਆ ਮੇਰਾ ਤਾਂ ਕੋਈ ਬਜ਼ੂਰ ਨਹੀਂ ਚੋਕ ਜਨਾਬ ਕਰ ਗਨਾਪਾ ਪਿਆ ਮੋਟਰਸਾਈਕਲ ਮੇਰਾ ਵਾਪਸ ਨਾ ਮੈਂ ਆ ਭਾਈ ਤੁਹਾਨੂੰ ਜਾਣਦਾ ਨਹੀਂ ਜਨਾਬ ਮੈਂ ਤੁਹਾਨੂੰ ਜਾਣਦਾ ਹੀ ਨਹੀਂ ਅੱਛਾ ਤੁਹਾਨੂੰ ਜਾਣਦਾ ਮੇਰਾ ਮੋਟਰਸਾਈਕਲ ਜਨਾਬ ਤੁਸੀਂ ਕੀਤਾ ਬੋਣ ਕੀਤਾ ਵਾ ਫਾਈ ਕੋਰਟ ਦਾ ਤੁਸੀਂ ਕੀਤਾ ਕਰੋ ਦੀਆਂ ਕਰੋ ਦੀਆਂ ਮੇਰੇ ਬੱਬਾ ਕਹਾਂ ਨਾ ਕਰੋ ਦਾਲਾ ਨਾ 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 ਦਿੰਚਨ ਡਰਾਈਵਿੰਗ ਦੇ ਅੱਜ ਮਾਚੇ ਦਾਖਲਾ ਚੋਂ ਚੋ ਦੋ ਤੋਂ ਤਿੰਨ ਚਲਾਨ ਕੀਤੇ ਆ ਔਰ ਉਹਦੇ ਵਿੱਚ ਤੁਸੀਂ ਦੇਖ ਹੀ ਲਿਆ ਨਾ ਵੀ ਦੇਖਣ ਦੇ ਵਿੱਚ ਆ ਇੱਕ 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 ਵਿਅਕਤੀ ਨਾਲ ਨਿਸਬੇ ਵੀ ਕੀਤਾ ਗਿਆ ਕੋਈ ਨਾ ਸ਼ਰਾਬ ਪੀਤੀ ਹੈ ਉਹਦਾ ਮੋਟਰਸਾਈਕਲ ਸੇਕਾ ਕੇ ਬੰਦ ਕਰ ਦਿੱਤਾ ਵਾ ਔਰ ਅਬੋਨਡ ਕੀਤਾ ਵਾ ਔਰ ਉਹਦੀ ਜਿਹੜਾ ਡਰਿੰਕਿੰਗ ਡਰਾਈਵਿੰਗ ਦਾ ਚਲਾਨ ਆ ਜਾਂਦਾ ਮਿਲਾਲ ਇਸ ਸਕੂਲਾਂ ਵਿੱਚ ਜਾ ਕੇ ਅਵੇਨਸ ਕਰ ਰਿਹਾ ਸਾਰੇ ਬੱਚਿਆਂ ਨੂੰ ਅੱਜ ਵੀ ਜਿੱਦਾਂ ਅਸੀਂ ਧਾਰੀਵਾਲ ਜਾ ਕੇ ਇੱਕ ਸੈਮੀਨਾਰ ਲਾਇਆ ਔਰ ਗਦਾਸਪੁਰ ਵੀ ਲਾਇਆ ਸੈਮੀਨਾਰ ਅੱਜ ਅਲੱਗ-ਅਲੱਗ ਰੋਜ਼ ਹੀ ਅਸੀਂ 2004 ਸਕੂਲ ਕਰ ਰਹੇ ਆ ਜਿਹਨਾਂ ਦੇ ਬੱਚਿਆਂ ਨੂੰ ਅਵੇਅਰ ਕਰ ਰਹੇ ਆ ਕਿ ਇਹ ਬੱਚੇ ਜਿਹੜੇ ਨਾ ਆਪਣੇ 16 ਤੋਂ 18 ਸਾਲ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਫਲਾ ਸੀਸੀਡੀ ਹੇਰਤਵਾ ਲੈ ਕੇ ਦੇਣ ਉਹਨਾਂ ਦਾ ਲਾਇਸੈਂਸ ਬਣਾਓ ਪਰ ਜਿਹਨਾਂ ਨੂੰ ਉਹਨਾਂ ਨੂੰ ਕਿਊਸ਼ਨ ਜਾਂਦੇ ਸਕੂਲ ਜਾਂਦੇ ਕੋਈ ਪ੍ਰੋਬਲਮ ਨਾ ਆਏ ਸਰ ਕਿੰਨੇ ਚਲਾਨ ਕੀਤੇ ਗਿਆ ਅੱਜ ਉੱਪਰ ਆਏ ਵੀ ਤਾਂ 25 ਚਲਾਨ ਜਿਹੜੇ ਰੌਂਡ ਪਾਰਕਿੰਗ ਦੇ ਔਰ ਗਲਮਟ ਦੇ ਔਰ ਰਿੰਗੀ ਡਰਮ ਦੇ ਵੀ ਕੀਤੇ ਨੇ